ਵਾਫਰ ਕੋਲ ਜੇ ਹੋਣ ਰੁਪਈਏ, ਸੱਜਣਾ ਨੂੰ ਲੈ ਮੁੱਲ ਹੀ ਲਈਏ, ਓਨਾ ਚਿਰ ਮੁਹੱਬਤ ਨਿਭਦੀ ਜਿੰਨਾ ਚਿਰ ਕੁਝ ਦਿੰਦੇ ਰਹੀਏ।
ਦਿੰਦੇ ਰਹੀਏ।
ਪਿਆਰ ਹੁੰਦੇ ਨੇ ਇੱਥੇ ਰੁਪਈਆਂ ਦੇ ਨਾਲ,
ਹਾਂ, ਇਹ ਗੱਲ ਸਹੀ ਆਖੀ।
ਥੋੜ੍ਹੇ ਜਿਹਾ ਨਾ ਨਹੀਂ ਬਲਕਿ ਥਈਆਂ ਦੇ ਨਾਲ।
ਵਾਹ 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 ਵਾਹ।
ਜਿਹਦੇ ਲਈ ਮੈਂ ਐਡਾ ਪਰੇਸ਼ਾਨ ਹੋਵਾਂ, ਉਹ ਹੈਲੋ ਹੈਲੋ ਤੇ ਉਹਦੀ ਇਹ ਕਈਆਂ ਦੇ ਨਾਲ।
ਆਹਾ, ਮੈਨੂੰ ਜਿਉਂਦੇ ਜੀ ਮਾਰਨ ਵਾਲੀਏ, ਸ਼ਾਲਾ ਤੇਰਾ ਭੱਠਾ ਬਹਿ ਜਾਏ, ਜਿਹਦੇ ਪਿੱਛੇ ਤੂੰ ਮੈਨੂੰ ਛੱਡਿਆ ਉਹ ਤੈਨੂੰ ਭੈਣ ਕਹੇ।
ਹਾਂ। ਹੂੰ।
ਹੁਸ਼ਿਆਰਪੁਰ ਦੀਆਂ ਗਲੀਆਂ ਭੁੱਲਦੀਆਂ ਨਹੀਂ ਮੈਨੂੰ, ਹਾਲੇ ਵੀ ਜਲੰਧਰ ਦੇ ਉਹ ਯਾਰ ਬੇਲੀ ਭੁੱਲਦੇ ਨਹੀਂ ਮੈਨੂੰ, ਅੰਮ੍ਰਿਤਸਰ ਦੇ ਯਾਰ ਬੇਲੀ ਭੁੱਲਦੇ ਨਹੀਂ।
ਅੱਛਾ। ਹੂੰ ਹੂੰ
ਖੁਸ਼ਬੂਆਂ ਦਾ, ਹਾਸਿਆਂ ਦਾ, ਗੀਤਾਂ ਦਾ, ਸੁਰਾਂ ਦਾ ਕੋਈ ਇੱਕ ਮੁਲਕ ਨਹੀਂ ਹੁੰਦਾ।
ਹੂੰ
ਮੈਂ ਮੁਸ਼ਾਇਰਿਆਂ ਵਿੱਚ ਜਾ ਰਿਹਾ, ਹਾਲਾਂਕਿ ਮੈਂ ਸ਼ਾਇਰ ਹੈ ਨਹੀਂ।
ਮਜ਼ਾਹੀਆ ਸ਼ਾਇਰਾ।
ਹਾਂ, ਮਜ਼ਾਹੀਆ ਸ਼ਾਇਰ। ਅਸਲ ਲੋਕ ਅਸਲ ਲੋਕ ਮਜ਼ਾਹੀਆ ਸ਼ਾਇਰੀ ਨੂੰ ਸ਼ਾਇਰੀ ਸਮਝਦੇ ਵੀ ਨਹੀਂ। ਤੇਰੀ ਥਾਂ ਜੇ ਹੋਰ ਕੋਈ ਹੁੰਦਾ, ਕਸਮੇ ਰੱਬ ਦੀ ਛੇਲ ਨਾ ਦਿੰਦੇ।
ਕਸਮੇ ਰੱਬ ਦੀ ਛਿੱਲ ਨਾ ਦਿੰਦੇ।
ਜੇ ਇਖਤਲਾਫ ਹੈ ਤੇ ਕਮੈਂਟ ਕਰੋ, ਜੇ ਸਹੀ ਹੈ ਤੇ ਇਹ ਪੋਸਟ ਅੱਗੇ ਸ਼ੇਅਰ ਹੋ ਸਕਦੀ ਹੈ।
ਓਏ ਹਾਂ, ਇਹ ਕਰ ਦਿਓ ਭਾਈ, ਨਾਲ ਦੀ ਨਾਲ ਹੀ ਕਰ ਦਿਓ। ਬਹੁਤ ਬਹੁਤ ਸਵਾਗਤ ਤੁਹਾਡਾ ਸਭ ਦਾ। ਮੈਂ ਹਾਂ Sunil Kataria ਤੇ ਮੇਰੇ ਨਾਲ ਨੇ Yasir Abbas Malangi. ਸਲਾਮ ਤੇ ਸਤਿ ਸ੍ਰੀ ਅਕਾਲ ਤੁਹਾਨੂੰ ਸਭ ਨੂੰ ਲਾਹੌਰ ਤੋਂ। ਔਰ Yasir Abbas Malangi ਇੱਕ ਰੇਡੀਓ ਜੌਕੀ ਨੇ ਪਾਕਿਸਤਾਨ ਦੇ ਵਿੱਚ, Faislabad ਰਹਿੰਦੇ ਨੇ ਪਰ ਲਾਹੌਰ ਸਾਨੂੰ ਮਿਲਣ ਆਏ ਨੇ। ਔਰ ਨਾ ਸਿਰਫ ਇਹ ਰੇਡੀਓ ਜੌਕੀ ਨੇ ਬਲਕਿ ਇੱਕ ਟੀਵੀ ਹੋਸਟ ਵੀ ਨੇ, ਮਜ਼ਾਹੀਆ ਸ਼ਾਇਰ ਵੀ ਨੇ ਔਰ ਇਸ ਤੋਂ ਇਲਾਵਾ ਹੋਰ ਕੀ ਕੁਝ ਕਰਦੇ ਨੇ ਇਹ ਵੀ ਉਹਨਾਂ ਤੋਂ ਜਾਣਾਂਗੇ। ਦਰਅਸਲ Yasir Abbas Malangi ਹੋਰਾਂ ਨਾਲ ਹਿੰਦੁਸਤਾਨ ਦੇ ਵਿੱਚ, Indian Punjab ਦੇ ਵਿੱਚ ਮੇਰੀ ਮੁਲਾਕਾਤ ਅੱਜ ਤੋਂ ਕੋਈ ਪੰਦਰਾਂ ਕੁ ਸਾਲ ਪਹਿਲਾਂ ਹੁੰਦੀ ਹੈ। ਇਹ ਹੁਸ਼ਿਆਰਪੁਰ ਸ਼ਾਮ ਚੁਰਾਸੀ ਮੇਲੇ ਤੇ ਵੀ ਆ ਚੁੱਕੇ ਨੇ, ਉੱਥੇ ਸਾਡੀ ਮੁਲਾਕਾਤ ਹੁੰਦੀ ਹੈ। ਔਰ ਉਦੋਂ ਇਹਨਾਂ ਲਈ ਇੱਕ ਸ਼ੇਰ ਕਿਹਾ ਸੀਗਾ ਕਿ ਮੇਰਾ ਯਾਰ ਜੋ ਆਇਆ ਹੈ ਉਸ ਪਾਰ ਤੋਂ ਆਇਆ ਹੈ, ਪਰ ਝੋਲ ਮੁਹੱਬਤ ਦੀ ਉਹ ਨਾਲ ਲਿਆਇਆ ਹੈ। ਤੇ ਹੁਣ ਇਹਨਾਂ ਦਾ ਯਾਰ ਯਾਨੀ ਕਿ ਮੈਂ ਮੈਂ ਝੋਲ ਮੁਹੱਬਤ ਦੀ ਭਰ ਕੇ ਲਿਆਇਆ। ਹੁਣ ਇਹਨਾਂ ਨੂੰ ਇਹ ਕਹਿ ਰਿਹਾ ਕਿ ਤੇਰਾ ਯਾਰ ਜੋ ਆਇਆ ਹੈ ਉਸ ਪਾਰ ਤੋਂ ਆਇਆ, ਪਰ ਝੋਲ ਮੁਹੱਬਤ ਦੀ ਨਾਲ ਲਿਆਇਆ ਹੈ।
ਹਾਂ
Malangi ਸਾਹਿਬ, ਬਹੁਤ ਬਹੁਤ ਸਵਾਗਤ
ਸਰ, ਸਰ ਬਹੁਤ ਮਿਹਰਬਾਨੀ, ਜਿਉਂਦੇ ਰਹੋ। ਪਹਿਲੀ ਗੱਲ ਕਿ ਅਸੀਂ ਇਹਨਾਂ ਨੂੰ ਜੀ ਆਇਆਂ ਨੂੰ, ਸਤ ਬਿਸਮਿੱਲਾ ਔਰ ਸਿਰ ਅੱਖਾਂ ਤੇ ਇੱਕ ਇਹਨਾਂ ਨੂੰ ਆਖਣਾ, ਔਰ ਇੰਨਾ ਚਾਅ ਚੜਿਆ, ਅੱਲਾ ਦੀ ਕਸਮੇ ਸੁਨੀਲ, ਤੂੰ ਸਾਡੇ ਧਰਤੀ ਤੇ ਆਇਆ, ਬਲਕਿ ਸਾਡੀ ਧਰਤੀ ਅਸਲ ਵੈਸੇ ਇਹ ਸਾਡੀ ਤੇਰੀ ਧਰਤੀ ਨਹੀਂ ਹੋਣੀ ਚਾਹੀਦੀ, ਸਾਰੀ ਧਰਤੀ ਉਹਨਾਂ ਦੀ ਧਰਤੀ ਆ, ਕਿਉਂਕਿ ਸਾਨੂੰ ਸਾਡੇ ਅੱਜ ਵੀ ਬਾਬੇ ਜਿਹੜੇ ਕਹਿੰਦੇ ਆ ਕਿ ਸਾਡਾ ਦੇਸ਼ ਉਹੀ ਹੈ, ਔਰ ਜਿਹੜੇ ਇਹਨਾਂ ਦੇ ਬਾਬੇ ਆ ਉਹ ਕਹਿੰਦੇ ਕਿ ਇਹਨਾਂ ਦਾ ਦੇਸ਼ ਇਹੀ ਹੈ।
ਜੀ। ਹੂੰ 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 ਇਹੀ ਹੈ।
ਮੇਰੇ ਖਿਆਲ ਨਾਲ ਧਰਤੀ ਉਹੀ ਹੁੰਦੀ ਜਿੱਥੇ ਉਹਨਾਂ ਦੇ ਬਜ਼ੁਰਗਾਂ ਦੇ ਨਾੜੂ ਦੱਬੇ ਹੋਣ। ਸਾਡੇ ਵਡਕਿਆਂ ਦੇ ਨਾੜੂ ਉੱਥੇ ਦੱਬੇ ਨੇ ਔਰ ਇਹਨਾਂ ਦੇ ਵਡਕਿਆਂ ਦੇ ਨਾੜੂ ਇੱਥੇ ਦੱਬੇ ਨੇ, ਤੇ ਲਿਹਾਜ਼ਾ ਸਾਡੀ ਇੱਕੋ ਜਿਹੀ ਮਿੱਟੀ ਹੈ, ਅਸੀਂ ਇੱਕੋ ਜਿਹੀ ਜ਼ੁਬਾਨ ਸੋਚਦੇ ਹਾਂ।
ਹੂੰ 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 ਬਹੁਤ ਬਹੁਤ
ਤੇ ਲਵ you, ਜਿਉਂਦਾ ਰਹਿ, ਸਲਾਮਤ ਰਹਿ ਯਾਰ। ਤੇਰੇ ਆਉਣ ਦਾ ਬੜਾ ਸ਼ੁਕਰੀਆ। ਮੈਨੂੰ ਇੰਨਾ ਕੁ ਚਾਅ ਚੜਿਆ ਸੁਨੀਲ, ਓਏ ਹੋਏ, ਮੈਂ ਦੱਸ ਹੀ ਨਹੀਂ ਸਕਦਾ।
ਨਹੀਂ, ਬਹੁਤ ਸ਼ੁਕਰੀਆ ਕਿ ਬਹੁਤ ਸ਼ੁਕਰੀਆ ਇੰਨੀ ਦੂਰੋਂ ਤੁਸੀਂ ਆਏ ਔਰ ਸਫ਼ਰ ਵੀ ਹੁੰਦਾ ਹੈ ਔਰ ਸਾਰਾ ਆਪਣਾ ਸਕੇਡਿਊਲ ਵੀ ਹੁੰਦਾ ਹੈ।
ਨਹੀਂ, ਮੈਂ ਤੂੰ ਜਿੱਥੇ ਵੀ ਸੀਗਾ ਮੈਂ ਉੱਥੇ ਆ ਜਾਣਾ ਸੀਗਾ। ਕਹਿਣਾ ਲੈ ਇਹ ਸਾਨੂੰ ਇਹ ਥੋੜੀ ਗੱਲ ਆ ਕਿ ਯਾਰ ਸੁਨੀਲ ਨੇ ਪੈਰ ਧਰਿਆ ਸਾਡੀ ਧਰਤੀ ਤੇ, ਐ ਅੱਲਾ ਦੀ ਸਾਨੂੰ ਬੜੀ ਖੁਸ਼ੀ ਇਸ ਗੱਲ ਦੀ।
ਚਲੋ। ਹੂੰ ਅੱਛਾ, ਰੇਡੀਓ ਜੌਕੀ ਦਾ ਮੈਂ ਜ਼ਿਕਰ ਕੀਤਾ, ਬਤੌਰ ਰੇਡੀਓ ਜੌਕੀ ਵੀ ਤੁਸੀਂ ਕੰਮ ਕਰ ਰਹੇ ਹੋ ਔਰ ਤੁਸੀਂ ਹੋਸਟ ਤਾਂ ਹੋ ਹੀ, ਮਜ਼ਾਹੀਆ ਸ਼ਾਇਰ ਵੀ ਹੋ। ਇਸ ਤੋਂ ਇਲਾਵਾ ਕੀ ਮਸਰੂਫੀਆਤ ਨੇ, ਅੱਜ ਕੱਲ੍ਹ ਕੀ ਕਰ ਰਹੇ ਹੋ? ਮੁਸ਼ਾਇਰਿਆਂ 'ਚ ਵੀ ਜਾ ਰਹੇ ਹੋ ਤੁਸੀਂ?
ਮੈਂ ਮੁਸ਼ਾਇਰਿਆਂ ਵਿੱਚ ਜਾ ਰਿਹਾ, ਹਾਲਾਂਕਿ ਮੈਂ ਸ਼ਾਇਰ ਹੈ ਨਹੀਂ।
ਮਜ਼ਾਹੀਆ ਸ਼ਾਇਰ ਹਾਂ।
ਹਾਂ, ਮਜ਼ਾਹੀਆ ਸ਼ਾਇਰ ਅਸਲ ਲੋਕ ਅਸਲ ਲੋਕ ਮਜ਼ਾਹੀਆ ਸ਼ਾਇਰੀ ਨੂੰ ਸ਼ਾਇਰੀ ਸਮਝਦੇ ਵੀ ਨਹੀਂ, ਠੀਕ ਹੈ।
ਪਰ ਪਰ ਤੁਹਾਡੇ ਮੁਰੀਦ ਹੈ ਨੇ ਤੁਹਾਡੇ ਕੰਮ ਦੇ।
ਹੈ ਅਸਲ 'ਚ ਇੱਕ ਮੈਂ ਮੈਂ ਕੋਸ਼ਿਸ਼ ਕੀਤੀ ਹੈ ਮੈਂ ਕੋਸ਼ਿਸ਼ ਕੀਤੀ ਹੈ ਸੁਨੀਲ ਕਿ ਮੈਂ ਛੋਟੀ ਬਹਿਰ 'ਚ ਮਜ਼ਾਹ ਲਿਖਣ ਦੀ ਕੋਸ਼ਿਸ਼ ਕਰਾਂ ਔਰ ਲੋਕਾਂ ਨੇ ਬੜਾ ਪਿਆਰ ਦਿੱਤਾ, ਇੱਕ ਬੜਾ ਸੋਸ਼ਲ ਮੀਡੀਆ 'ਚ ਬੜਾ ਪਿਆਰ ਕੀਤਾ।
ਹਾਂ। ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਤੇ ਇੱਕ ਚੀਜ਼ ਆ ਕਿ ਨਵੀਂ ਚੀਜ਼ ਮੈਂ ਤਾਂ ਚਾਹ ਰਿਹਾ ਕਿ ਮੁਹੱਬਤ ਫੇਰ ਹੋ ਸਕਦੀ ਏ, ਪਹਿਲੇ ਨਾਲੋਂ ਢੇਰ ਹੋ ਸਕਦੀ ਏ।
ਸੁਣਾਓ ਪਲੀਜ਼, ਪਲੀਜ਼। ਹੂੰ ਹੂੰ
ਮੁਹੱਬਤ ਫੇਰ ਹੋ ਸਕਦੀ ਏ, ਪਹਿਲੇ ਨਾਲੋਂ ਢੇਰ ਹੋ ਸਕਦੀ ਏ।
ਹਾਂ।
ਹੁਣ ਨਹੀਂ ਰਾਤੀ ਨੌਂ ਵਜੇ ਨੀਂਦ ਆਉਣੀ, ਹੁਣ ਨਹੀਂ ਰਾਤੀ ਨੌਂ ਵਜੇ ਨੀਂਦ ਆਉਣੀ, ਗੱਲ ਕਰਦਿਆਂ ਸਵੇਰ ਹੋ ਸਕਦੀ ਏ।
ਅੱਛਾ। ਵਾਹ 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 ਵਾਹ।
ਮੁਹੱਬਤ ਫੇਰ ਹੋ ਸਕਦੀ ਏ, ਪਹਿਲੇ ਨਾਲੋਂ ਢੇਰ ਹੋ ਸਕਦੀ ਏ।
ਬਿਲਕੁਲ ਬਿਲਕੁਲ।
ਔਰ ਜੇ ਇਖਤਲਾਫ ਏ ਤੇ ਕਮੈਂਟ ਕਰੋ, ਜੇ ਇਖਤਲਾਫ ਏ ਤੇ ਕਮੈਂਟ ਕਰੋ, ਜੇ ਸਹੀ ਏ ਤੇ ਆ ਪੋਸਟ ਅੱਗੇ ਸ਼ੇਅਰ ਹੋ ਸਕਦੀ ਏ।
ਹੂੰ ਅੱਛਾ। ਓਏ ਹਾਂ ਹਾਂ, ਇਹ ਕਰ ਦਿਓ ਭਾਈ, ਨਾਲ ਦੀ ਨਾਲ ਹੀ ਕਰ ਦਿਓ।
ਤੇ ਲਿਹਾਜ਼ਾ ਮੁਹੱਬਤ ਫੇਰ ਹੋ ਸਕਦੀ ਹੈ। ਅਸਲ ਮੈਂ ਕਹਿੰਦਾ ਵਾਂ ਜਿਹੜੀਆਂ ਮੁਹੱਬਤ ਦੀਆਂ ਹੁਣ ਤੱਕ ਜਿੰਨੀਆਂ ਵੀ ਸੁਨੀਲ ਜਿਹੜੀਆਂ ਕਨਸੈਪਟ ਬਣਿਆ ਨਾ, ਮੁਹੱਬਤ ਇੱਕ ਵਾਰੀ ਹੁੰਦੀ ਆ, ਇਹ ਸਭ ਝੂਠ ਆ।
ਹੂੰ ਅੱਛਾ।
ਇਹ ਇਹ ਬਹੁਤ ਸਾਰੇ ਬਾਬਿਆਂ ਨੇ, ਕੁਝ ਸਾਰੇ ਬਾਬੇ ਸਿਆਣੇ ਵੀ ਨਹੀਂ ਹੁੰਦੇ, ਠੀਕ ਹੈ।
ਅੱਛਾ।
ਬਾਜ਼ ਔਕਾਤ ਜਿਹੜੀ ਜਹਾਲਤ ਆ ਨਾ, ਉਹ ਵੀ ਬਜ਼ੁਰਗ ਹੁੰਦੀ ਹੈ, ਯਾਨੀ ਕਿ ਜਾਹਲ ਲੋਕ ਵੀ ਬਜ਼ੁਰਗ ਹੋਏ ਆ, ਉਹ ਜਿਹੜੀ ਗੱਲ ਕਰਨਗੇ ਠੀਕ ਕੋਈ ਚੰਗੀ ਨਹੀਂ ਹੋਏਗੀ।
ਅ- ਅ- ਅੱਛਾ ਅੱਛਾ।
ਤੇ ਮੇਰਾ ਇੱਕ ਅਲੱਗ ਮੈਂ ਇੱਕ ਥਾਟ, ਇੱਕ ਸੋਚ ਲਿਆਈ ਹੈ ਕਿ ਨਹੀਂ ਯਾਰ, ਇੱਕ ਨਵੇਂ ਤਰੀਕੇ ਨਾਲ।
ਹਾਂ ਹਾਂ। ਹੂੰ
ਤੇ ਮੇਰਾ ਬਹੁਤਾ ਜਿਹੜਾ ਕੁੜੀਆਂ ਦੇ ਖਿਲਾਫ ਮੇਰੀ ਸ਼ਾਇਰੀ ਹੁੰਦੀ ਹੈ, ਤੇ ਇਸ ਵਾਸਤੇ ਮੈਂ ਮਾਜ਼ਰਤ ਨਾਲ ਕਿ ਮੇਰੀਆਂ ਮੰਮਾ ਭੈਣਾਂ ਵੇਖਣ ਡਈਆਂ ਨੇ,
ਨਹੀਂ ਮੈਂ ਮੈਂ ਨਹੀਂ ਮੈਂ ਮੈਂ ਇੱਥੋਂ ਹੀ ਸਵਾਲ ਇਹ ਕਰਨਾ ਚਾਹ ਰਿਹਾ ਸੀ, ਕੁੜੀਆਂ ਦੇ ਖਿਲਾਫ ਤੁਸੀਂ ਕਹਿ ਰਹੇ ਹੋ ਹੁੰਦੇ ਹੋ, ਤੇ ਕੁੜੀਆਂ ਦੇ ਜਿਨ੍ਹਾਂ ਦੇ ਖਿਲਾਫ ਹੁੰਦੀ ਹੈ, ਉਹਨਾਂ ਵਿੱਚੋਂ ਕੁਝ ਕੁੜੀਆਂ ਮੁਸ਼ਾਇਰੇ 'ਚ ਜਾਂ ਅਦਰਵਾਈਜ਼ ਕਿਤੇ ਮਿਲਦੀਆਂ, ਤੇ ਉਹਨਾਂ ਦਾ ਕੀ ਰਿਐਕਸ਼ਨ ਹੁੰਦਾ ਹੈ, ਉਹਨਾਂ ਦਾ ਫੀਡਬੈਕ ਕੀ ਹੈ?
ਉਹ ਉਹਨਾਂ ਉਹ ਖੁਸ਼ ਹੁੰਦੀਆਂ ਨੇ ਕਿਉਂਕਿ ਉਹਨਾਂ ਨੂੰ ਪਤਾ ਉਹਨਾਂ ਦੇ ਬਾਰੇ ਨਹੀਂ ਹੋ ਰਹੀ ਗੱਲ। ਹਰ ਕੁੜੀ ਦੀ ਇਹ ਫਿਤਰਤ ਆ ਕਿ ਉਹਨੂੰ ਇਹ ਲੱਗਦਾ ਕਿ ਇਹ ਗੱਲ ਉਹਦੇ ਬਾਰੇ ਨਹੀਂ, ਹਰ ਅੱਛੀ ਗੱਲ ਉਹਦੇ ਬਾਰੇ ਆ, ਹਰ ਭੈੜੀ ਗੱਲ ਕਿਸੇ ਹੋਰ ਦੇ ਬਾਰੇ ਆ, ਤੇ ਇਸ ਵਾਸਤੇ ਉਹ ਉਹਨਾਂ ਨੂੰ ਲੱਗਦਾ ਕਿ ਨਾ।
ਅੱਛਾ ਅੱਛਾ। ਅੱਛਾ ਅੱਛਾ ਅੱਛਾ। ਓਕੇ। ਜੀ ਜੀ।
ਇੱਕ ਸ਼ੇਰ ਕਿ ਅਸੀਂ ਧੁੱਪ ਸਮਝੀ ਉਹ ਛਾਂ ਨਿਕਲੀ, ਅਸੀਂ ਮੱਝ ਸਮਝੀ ਉਹ ਗਾਂ ਨਿਕਲੀ।
ਹੂੰ ਅੱਛਾ।
ਅਸੀਂ ਧੁੱਪ ਸਮਝੀ ਉਹ ਛਾਂ ਨਿਕਲੀ, ਅਸੀਂ ਮੱਝ ਸਮਝੀ ਉਹ ਗਾਂ ਨਿਕਲੀ, ਬੇੜਾ ਗਰਕ ਇਹਨਾਂ ਬਿਊਟੀ ਪਾਰਲਰਾਂ ਦਾ, ਅਸੀਂ ਕੁੜੀ ਸਮਝੀ ਅੱਗੋਂ ਕੁੜੀ ਦੀ ਉਹ ਮਾਂ ਨਿਕਲੀ।
ਹੂੰ ਅੱਛਾ। ਉਹ ਕੁੜੀ ਦੀ ਮਾਂ ਨਿਕਲੀ, ਵਾਹ।
ਠੀਕ। ਤੇ ਇੱਕ ਜਿਹੜੀ
ਇਹ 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 ਤੁਸੀਂ ਉਹ ਸ਼ਾਇਰੀ ਸੁਣਾ ਰਹੇ ਹੋ ਜਿਹੜੀ ਤੁਹਾਡੀ ਰੀਲਸ ਦੇ ਵਿੱਚ ਵਾਇਰਲ ਹੋਈ ਹੈ ਸੋਸ਼ਲ ਮੀਡੀਆ ਤੇ।
ਵਾਇਰਲ ਹੋ ਜਾਣਾ।
ਹਾਂ ਹਾਂ।
ਹਾਂ, ਤੇ ਕੁਝ ਚੀਜ਼ਾਂ ਜਿਹੜੀਆਂ ਨੇ ਇੱਕ
it's okay ਵੀ ਤੁਹਾਡਾ ਬਹੁਤ ਫੇਮਸ ਹੋਇਆ।
ਬਿਲਕੁਲ ਮੇਰੀ ਇੱਕ ਨਜ਼ਮ ਬੜੀ ਵਾਇਰਲ ਹੋਈ ਸੀ ਕਿ ਸਾਨੂੰ ਕੰਟੀਨਿਊ ਧੋਖੇ it's okay, ਸਾਨੂੰ ਕੰਟੀਨਿਊ ਧੋਖੇ it's okay, ਸਾਡੀ ਪਹਿਲੀ ਚੋਰੀ ਪਹਿਲਾ ਹੀ ਫਾਹ, ਉਹਨਾਂ ਨੂੰ ਹਜ਼ਾਰ ਮੌਕੇ It's okay.
ਹੂੰ it's okay. ਹੂੰ ਹੂੰ ਹਾਂ। It's okay. ਹੂੰ
ਅੱਖ ਚੁੱਕ ਕੇ ਉਹਨੇ ਸਾਨੂੰ ਤੱਕਿਆ ਹੀ ਨਹੀਂ, ਅਸੀਂ ਬੈਠੇ ਰਹੇ ਮੂੰਹ ਧੋ ਕੇ it's okay.
ਆਹਾ। ਵਾਹ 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 ਵਾਹ।
ਤੇ ਲੋਕਾਂ ਨੂੰ ਹੋਟਲਾਂ ਵਿੱਚ ਟਰੀਟਾਂ, ਲੋਕਾਂ ਨੂੰ ਹੋਟਲਾਂ ਵਿੱਚ ਟਰੀਟਾਂ, ਸਾਨੂੰ ਚਾਹ ਦੇ ਖੋਖੇ It's okay.
ਹਾਂ। ਹਾਏ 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 ਹਾਏ। ਵਾਹ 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 ਵਾਹ।
ਔਰ ਇੱਕ ਸੀ ਕਿ ਅੱਜ ਕੱਲ ਦੀ ਮੁਹੱਬਤ ਪਰਸੋਂ ਚੌਥ ਹੋ ਗਈ, ਅੱਜ ਕੱਲ ਦੀ ਮੁਹੱਬਤ ਪਰਸੋਂ ਚੌਥ ਹੋ ਗਈ ਏ, ਬਹੁਤ ਹੋ ਗਈ ਏ, ਔਰ ਉਹਨੇ ਸਾਨੂੰ ਅਨਫਰੈਂਡ ਕੀਤਾ, ਉਹਨੇ ਮੈਨੂੰ ਅਨਫਰੈਂਡ ਕੀਤਾ, ਮੇਰੇ ਵੱਲੋਂ ਉਹ ਫੌਤ ਹੋ ਗਈ ਏ, ਬਹੁਤ ਹੋ ਗਈ ਏ।
ਹੂੰ ਚੌਥ ਹੋ ਗਈ ਏ। ਹੂੰ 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 ਓ ਹੋ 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 ਹੋ, ਬਹੁਤ ਹੋ ਗਈ। ਸੋ ਇਹ ਉਹਨਾਂ ਦੀ ਅ, Malangi ਹੋਰਾਂ ਦੀ ਇਹ ਉਹ ਸ਼ਾਇਰੀ ਹੈ ਜਿਹੜੀ ਕਿ ਮਜ਼ਾਹੀਆ ਕੰਟੈਂਟ ਲੋਕ ਪਸੰਦ ਕਰਦੇ ਆ, ਜਿਨ੍ਹਾਂ ਨੂੰ ਅੱਜ ਕੱਲ੍ਹ ਇੱਕ ਨਵਾਂ ਰੂਪ ਮੀਮਸ ਦਾ ਵੀ ਦੇ ਦਿੱਤਾ ਗਿਆ, ਉਹ ਵੀ ਹੈ।
ਹਾਂ, ਔਰ ਕਹਿਤਾ ਗਿਆ।
ਪਰ ਇਹ ਸ਼ਾਇਰੀ, ਮਜ਼ਾਹੀਆ ਸ਼ਾਇਰੀ, ਇਹਨਾਂ ਦੀ ਇੱਥੇ ਆਡੀਅੰਸ ਇਹਨਾਂ ਦੀ ਹੈ ਪਾਕਿਸਤਾਨ ਦੇ ਵਿੱਚ, Punjab ਦੇ ਵਿੱਚ ਸਪੈਸ਼ਲੀ। ਔਰ ਮੁਸ਼ਾਇਰਿਆਂ ਦੇ ਵਿੱਚ ਕੀ ਰਿਸਪਾਂਸ ਹੁੰਦਾ ਹੈ, ਕਿਉਂਕਿ ਲਾਈਵ ਤੁਸੀਂ ਪਰਫਾਰਮ ਕਰਨਾ ਹੈ,
ਮੁਸ਼ ਅਸਲ 'ਚ ਮਸਲ ਅਬ ਗੱਲ ਇਹ ਹੈ ਕਿ ਨਾ ਹੁਣ ਲੋਕ ਨਾ ਇੰਨੇ ਇੱਕ ਡਿਪਰੈਸ਼ਨ ਦੇ ਸ਼ਿਕਾਰ ਹੋ ਗਏ ਨੇ ਨਾ ਲੋਕ ਸ਼- ਚੀਜ਼ਾਂ 'ਚ ਲੈ ਕੇ ਕੇ ਮੈਂ ਕਹਿੰਦਾ ਵਾ ਇੱਕ ਮੁਹੱਬਤ ਨੂੰ ਨਾ ਸ਼ਾਇਰੀ ਇਹਦੇ ਇੱਕ ਨਵਾਂ ਰੰਗ ਦਿੱਤਾ ਜਾਵੇ, ਇੱਕ ਐਸੀ ਚੀਜ਼ ਜਿਹੜੀ ਆ ਜਿਹੜੀ ਇਹਦੇ ਵਿੱਚੋਂ ਕੱਢੀ ਜਾਵੇ। ਅੱਛਾ, ਮੈਂ ਇੱਕ ਵਾਹਦ ਸ਼ਾਇਰ ਹਾਂ ਜਿਹੜਾ Punjabi ਔਰ ਅੰਗਰੇਜ਼ੀ ਨੂੰ ਮਿਕਸ ਕਰਕੇ, ਠੀਕ ਹੈ, ਯਾਨੀ ਕਿ ਅਹ, ਜਿਵੇਂ ਕਿ ਮੇਰਾ ਸ਼ੇਰ ਹੈ ਕਿ ਮੇਰਾ ਦੋ ਜੀ ਬੀ ਦਾ ਦਿਲ ਏ, ਤੇਰੇ ਚੌਂਹਠ ਜੀ ਬੀ ਦੇ ਗਮ ਨੇ।
ਮਿਕਸ ਕਰ ਰਹੇ ਹੋ। ਹੂੰ ਹਾਂ, ਅੱਛਾ,
ਮੇਰਾ ਦੋ ਜੀ ਬੀ ਦਾ ਦਿਲ ਏ, ਤੇਰੇ ਚੌਂਹਠ ਜੀ ਬੀ ਦੇ ਗਮ ਨੇ, ਲੰਮ ਸਮ ਨੇ, ਤੇਰੇ ਨਾਵੇਂ ਲਾ ਦਿੱਤੇ ਮੈਂ, ਮੇਰੇ ਰਹਿ ਗਏ ਜਿੰਨੇ ਦਮ ਨੇ, ਲੰਮ ਸਮ ਨੇ।
ਆਹਾ ਹਾ, ਹਾਂ, ਹਾਏ ਹਾਏ ਹਾਏ, ਵਾਹ ਵਾਹ ਵਾਹ।
ਤੇ ਲਿਹਾਜ਼ਾ ਮੈਂ ਕਹਿਣਾ ਵਾਂ ਕਿ ਅਸੀਂ ਕਿ ਇੱਕ ਅ, ਉਸ ਚੀਜ਼ ਨੂੰ ਲੈ ਕੇ ਚੱਲੀਏ, ਇੱਕ ਨਵਾਂ ਇੱਕ ਥਾਟ ਦੇਈਏ ਕਿ ਤਾਂ ਕਿ ਯਾਰ ਅਸੀਂ ਮਜ਼ਾਕ ਦੇ ਨਾਲ ਕੋ ਹੱਸਣਾ ਵੀ ਜ਼ਰੂਰੀ।
ਹੂੰ ਹਾਂ ਹਾਂ ਹੂੰ ਹੂੰ
ਮੈਂ ਅਗਰ ਮੁਸ਼ਾਇਰੇ ਤੇ ਜਾਵਾਂ, ਮੈਂ ਸੁਨੀਲ ਮੁਸ਼ਾਇਰੇ ਤੇ ਜਾਵਾਂ, ਮੈਂ ਆਪਣੇ ਆਪ ਨੂੰ ਸ਼ਾਇਰ ਨਹੀਂ ਕਹਿੰਦਾ।
ਹੂੰ ਨਹੀਂ ਨਹੀਂ, ਬਿਲਕੁਲ ਬਿਲਕੁਲ। ਹੂੰ
ਮੈਂ ਕਹਿੰਦਾ ਯਾਰ ਹੁਣ ਮੇਰੀ ਵਾਰੀ ਆ ਗਈ, ਉਹਨਾਂ ਬੁਲਾਇਆ ਮੈਨੂੰ ਸ਼ਾਇਰ ਕਰਕੇ ਆ। ਲੇਕਿਨ ਮੈਂ ਕਹਿੰਦਾ ਵਾਂ ਕਿ ਯਾਰ ਮੈਂ ਨਾ ਵਿਚਕਾਰ ਇੱਕ ਜਿੱਦਾਂ ਮਸ਼ਹੂਰੀ ਨਹੀਂ ਹੁੰਦੀ ਕਿ ਅਸੀਂ ਇੱਕ ਫਿਲਮ ਵੇਖ ਫਿਲਰ ਆ ਗਿਆ, ਅਸੀਂ ਮਸ਼ਹੂਰ ਫਿਲਮ ਵੇਖਣ ਦੇ ਵਿਚਕਾਰ ਇੱਕ ਅਜੀਬ ਜਿਹੀ ਕੋਈ ਨਾ ਹਾਂ ਕਿਸੇ ਚੀਜ਼ ਦੀ ਮਸ਼ਹੂਰੀ ਆ ਗਈ ਹੈ ਤੇ ਫਿਰ ਫਿਲਮ।
ਹਾਂ, ਫਿਲਰ ਫਿਲਰ ਆ ਗਿਆ, ਫਿਲਰ। ਹੂੰ ਹੂੰ ਹਾਂ, ਜੀ ਜੀ ਜੀ।
ਮੈਂ ਕਹਿੰਦਾ ਮੁਸ਼ਾਇਰਾ ਮੇਰੇ ਤੋਂ ਪਹਿਲੇ ਸੀ, ਇਹ ਵਿਚਕਾਰ ਮਸ਼ਹੂਰੀ ਹੈ, ਟੀ ਬ੍ਰੇਕ ਹੈ, ਇਸ ਪਰ ਫਿਰ ਮੁਸ਼ਾਇਰਾ ਹੈ।
ਹੂੰ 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 ਅੱਛਾ, ਮੈਨੂੰ ਇਹ ਦੱਸੋ, ਸ਼ਾਇਰੀ ਦੀ ਤਾਂ ਗੱਲ ਹੋਈ ਹੈ, ਪਰ ਇਸ ਤੋਂ ਇਲਾਵਾ ਜਿਹੜੀ ਸਾਂਝ ਹੈਗੀ, ਹੁਣ ਤੁਸੀਂ ਦੋ ਹਜ਼ਾਰ ਚੌਦਾਂ ਚ ਤੁਸੀਂ ਦੱਸਿਆ ਸੀ ਕਿ ਲਾਸਟ ਉਧਰ ਗਏ ਸੀਗੇ, India ਗਏ, ਦੋ ਹਜ਼ਾਰ ਬਾਰਾਂ ਚ ਵੀ ਗਏ ਤੁਸੀਂ।
ਆਖਰੀ ਲਾਸਟ ਮੈਂ ਦੋ ਹਜ਼ਾਰ ਚਾਰ ਪਹਿਲੀ ਵਾਰ ਦੋ ਹਜ਼ਾਰ ਸੱਤ ਚ ਗਿਆ, ਫਿਰ ਉਸ ਤੋਂ ਬਾਅਦ ਕਾਫੀ ਯਾਨੀ ਕਿ ਬਾਰਾਂ ਚ ਗਿਆ, ਦੋ ਹਜ਼ਾਰ ਅੱਠ ਚ ਵੀ ਗਿਆ, ਨੌਂ ਚ ਵੀ ਗਿਆ।
ਹੂੰ ਹੁਣ ਤੁਹਾਨੂੰ ਆਲਮੋਸਟ ਦਸ ਸਾਲ ਦਾ ਵਕਫਾ ਪੈ ਗਿਆ ਤੇ ਤੇ ਹੁਣ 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 ਨੈਕਸਟ ਕੋਈ ਪਲਾਨ ਹੈ ਉਧਰ ਆਉਣ ਦਾ?
ਬਹੁਤ ਮਨ ਤਾਂ ਲੱਗਦਾ ਮਨ ਤਾਂ ਲੱਗਦਾ ਮੈਂ ਬਚਪਨ ਚ ਗਿਆ ਕਿਤੇ, ਅੱਲਾ ਦੀ ਕਸਮ। ਨੈਕਸਟ ਪਲਾਨ ਅਸਲ 'ਚ ਇਹ ਹੈ ਕਿ ਅੱਲਾ ਖੈਰ ਕਰੇ, ਮੈਨੂੰ ਉਮੀਦ ਤੇ ਹੈ ਕਿ ਇਸ ਜਿਹੜਾ ਵੇ ਅ- ਅਗਲਾ ਜਿਹੜਾ ਟਨੋਰ ਆ ਰਿਹਾ ਇਹਦੇ ਵਿੱਚ ਸਾਡੀ ਆ ਕਿ ਨਾ, ਅ, ਕਿਉਂਕਿ ਹਰ ਸਾਲ ਵੀਜ਼ੇ ਹੁੰਦੇ ਨੇ, ਕੋਈ ਸਰਕਾਰਾਂ ਦੇ ਰੋਲੇ ਨੇ ਤੋਂ ਸਰਕਾਰ ਜਾਣਨ, ਲੇਕਿਨ ਰੂਹ ਬਹੁਤ ਚਾਹੁੰਦਾ।
ਅੱਛਾ। ਹੂੰ ਹੂੰ ਹੂੰ
ਹਾਲੇ ਤੱਕ ਵੀ ਨਾ ਮੈਨੂੰ ਹਾਲੇ ਵੀ ਹੁਸ਼ਿਆਰਪੁਰ ਦੀਆਂ ਗਲੀਆਂ ਭੁੱਲਦੀਆਂ ਨੇ, ਮੈਨੂੰ ਹਾਲੇ ਵੀ ਜਲੰਧਰ ਦੇ ਉਹ ਅ, ਯਾਰ ਬੇਲੀ ਭੁੱਲਦੇ ਨਹੀਂ, ਮੈਨੂੰ ਅੰਮ੍ਰਿਤਸਰ ਦੇ ਯਾਰ ਬੇਲੀ ਭੁੱਲਦੇ ਨਹੀਂ।
ਅੱਛਾ। ਹੂੰ ਹੂੰ
ਤੇ ਮੈਨੂੰ ਹੁਣ ਨਾ ਅੱਲਾ ਦੀ ਕਸਮ ਮੈਨੂੰ ਆ ਹੁਣ ਤੂੰ ਇੱਥੇ ਆਇਆ ਨਾ ਤੇ ਇਦਾਂ ਲੱਗਣ ਡਿਆ ਕਿ ਜਿੱਦਾਂ ਮੈਂ ਨਾ ਅ, ਮੈਂ ਮੈਂ ਸ਼ਾਇਦ ਉੱਥੋਂ ਚਲਾ ਗਿਆ, ਯਾਨੀ ਕਿ ਮੈਂ ਸਾਰਿਆਂ ਨੂੰ ਵੇਖਣ ਡਿਆ, ਮੈਂ ਸਾਰੇ ਉਹ ਜੀ ਤੇ ਆ ਕਹਿਣਾ ਤੇ ਇਹ ਕਿੱਡਾ ਉਹ ਚਾਅ ਚੜ੍ਹਨ ਡਿਆ ਉਹ ਚੀਜ਼ਾਂ ਜਿਹੜੀਆਂ।
ਹੂੰ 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 ਜਦੋਂ ਇਹ ਹੁਸ਼ਿਆਰਪੁਰ ਜਲੰਧਰ ਦੀ ਗੱਲ ਕਰ ਰਹੇ ਨੇ ਤੇ ਅ, ਦੋ ਹਜ਼ਾਰ ਬਾਰਾਂ ਦੇ ਵਿੱਚ ਜਦੋਂ ਇਹ ਉੱਥੇ ਸੀਗੇ ਔਰ ਅਸੀਂ ਉੱਥੇ ਇੱਕ ਕਾਫੀ ਹਾਊਸ ਦੇ ਵਿੱਚ ਬੈਠੇ ਸੀ, ਉਹ ਤਸਵੀਰਾਂ ਵੀ ਮੈਂ ਨਾਲ ਨਾਲ ਇੱਥੇ ਸ਼ੇਅਰ ਕਰਾਂਗਾ ਤੁਹਾਡੇ ਨਾਲ।
ਆਹਾ, ਵਾਹ।
ਅ, ਜਿਹੜੀ ਸਾਂਝ ਦੀ ਗੱਲ ਹੈ Malangi, ਹਾਲਾਂਕਿ ਹੁਣ ਦਸ ਸਾਲ ਦਾ ਵਕਫਾ ਹੈ, ਹੁਣ ਕੋਸ਼ਿਸ਼ ਤਾਂ ਚਲੋ ਤੁਸੀਂ ਕਰੋਗੇ ਆਉਣ ਦੀ, ਪਰ ਮੈਨੂੰ ਇਹ ਦੱਸੋ ਕਿ ਇਹ ਜਿਹੜੀ ਸਾਂਝ ਹੈ, ਕਿਉਂਕਿ ਅ, ਤੁਹਾਡੀਆਂ ਰੀਲਸ ਔਰ ਮਜ਼ਾਹੀਆ ਸ਼ਾਇਰੀ ਜਿਹੜੀ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ, ਉਧਰ ਦੀ ਆਡੀਅੰਸ ਕਿੰਨਾ ਕੁ ਪਸੰਦ ਕਰਦੀ ਹੈ? ਕੋਈ ਰਿਸਪੌਂਸ ਆਉਂਦਾ ਹੈ, ਮੈਸੇਜੇਸ ਆਉਂਦੇ ਹੈ?
ਅੱਛਾ ਮੈਨੂੰ ਮੈਂ ਹਾਂ ਮੈਂ ਅੱਛਾ ਮੈਂ ਮੈਨੂੰ ਵੈਸੇ ਨਾ ਮੈਂ ਮੈਂ ਇਹ ਗੱਲ ਕਹਿਣਾ ਕਿ ਮੈਨੂੰ ਜਿੰਨਾ ਕੁ ਮੈਨੂੰ ਰਿਸਪੌਂਸ ਉਸ Punjab ਤੋਂ ਔਰ Canada ਤੋਂ, ਆਸਟ੍ਰੇਲੀਆ ਤੋਂ, ਜਿਹੜੇ ਜਿੱਥੇ Punjabi ਬੈਠਾ ਹੈ, ਮੈਨੂੰ ਜਿੰਨਾ ਕੁ ਰਿਸਪੌਂਸ ਉੱਥੋਂ ਆਇਆ ਨਾ, ਯਾਨੀ ਕਿ ਮੈਨੂੰ ਮੇਰਾ ਜਿਹੜਾ YouTube channel ਆ ਨਾ, ਅੱਛਾ, ਉਹ ਮੇਰੇ ਹਾਲਾਂਕਿ ਵੀਵਰ ਘੱਟ ਹੁੰਦੇ ਤੇ ਪੈਸੇ ਬਹੁਤੇ ਹੁੰਦੇ।
ਜਿੱਥੇ Punjabi ਬੈਠੇ ਆ। ਹੂੰ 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 ਅੱਛਾ।
ਅੱਛਾ, ਉੱਥੋਂ ਉਸ ਗੱਲ ਤੋਂ ਪਤਾ ਲੱਗਿਆ, ਜਿਹੜੇ ਐਨਾਲਿਸਟਿਕ ਜਿਹੜੇ ਹੁੰਦੇ ਆ, ਉੱਥੋਂ ਪਤਾ ਲੱਗਿਆ ਕਿ ਤੁਹਾ ਮੈਨੂੰ ਬਹੁਤੇ ਉਧਰੋਂ ਵੇਖ ਰਹੇ ਹੁੰਦੇ ਜਿਹੜੇ ਉਹ ਇੰਨਾ ਪਿਆਰ ਕਰਦੇ, ਉਹਨਾਂ ਦੇ ਕਮੈਂਟ ਹੁੰਦੇ ਆ, ਉਹਨਾਂ ਦੀਆਂ ਕਾਲਾਂ ਹੁੰਦੀਆਂ ਨੇ ਤੇ ਉਹ ਐਡਾ ਕੁ ਮਜ਼ਾ ਲੈਂਦੇ ਨੇ ਕਿ ਨਾ ਕਿ ਅਸਲ ਹਰ ਇਨਸਾਨ ਚਾਹੁੰਦਾ ਕਿ ਅਸੀਂ ਖੁੱਲ੍ਹ ਕੇ ਹੱਸੀਏ।
ਉਹ ਜੀਓਗ੍ਰਾਫਿਕ ਲੋਕੇਸ਼ਨਸ ਕਿ ਵੇਖ ਰਹੇ ਆ, ਹਾਂ। ਹੂੰ
ਮੇਰੇ ਖਿਆਲ ਨਾਲ ਅਹ, ਸੁਨੀਲ, ਅਹ, ਅਹ, ਖੁਸ਼ਬੂਆਂ ਦਾ, ਹਾਸਿਆਂ ਦਾ, ਗੀਤਾਂ ਦਾ, ਸੁਰਾਂ ਦਾ ਕੋਈ ਇੱਕ ਮੁਲਕ ਨਹੀਂ ਹੁੰਦਾ।
ਬਿਲਕੁਲ ਬਿਲਕੁਲ। ਹੂੰ
ਕਿ ਮੇਰੇ ਖਿਆਲ ਨਾਲ ਅਸੀਂ ਸਾਰੇ ਇੱਕੋ ਜਿਹੇ ਆ।
ਹੂੰ ਹੂੰ ਹੂੰ
ਔਰ ਇਹ ਜਿਹੜੀ ਗੱਲ ਆ ਕਿ ਸਾਨੂੰ ਦੋਨਾਂ ਦੇਸ਼ਾਂ ਨੂੰ ਜਿਹੜੇ ਇੱਕ ਦੂਜੇ ਲਈ ਸੜਕਾਂ ਬਣਾਉਣੀਆਂ ਚਾਹੀਦੀਆਂ ਨੇ, ਪੁਲ ਬਣਾਉਣੇ ਚਾਹੀਦੇ ਨੇ, ਬੂਹੇ ਕੱਢਣੇ ਚਾਹੀਦੇ ਨੇ, ਬਾਰੀਆਂ ਕੱਢਣੀਆਂ ਚਾਹੀਦੀਆਂ, ਤਾਂ ਕਿ ਅਸੀਂ ਇੱਕ ਦੂਜੇ ਨੂੰ ਮਿਲ ਸਕੀਏ।
ਹੂੰ ਮਿਲ ਸਕੀਏ।
ਇੱਕ ਸਾਡੀ ਜਿਹੜੀ ਜਿਹੜੀ ਸਾਂਝ, ਜਿਸ ਕਰਕੇ ਤੁਸੀਂ ਆਏ ਹੋ ਜਾਂ ਅਸੀਂ ਅਮਨ ਦੀ ਆਸ਼ਾ ਲੈ ਕੇ ਉੱਥੇ ਗਏ ਆ, ਤੇ ਅਸੀਂ ਇੱਕ ਇਹੀ ਹੈ ਕਿ ਯਾਰ ਇੱਕ ਵਾਰ ਕੁਝ ਜਿਹੜੀਆਂ ਚੀਜ਼ਾਂ ਜਿਹੜੀਆਂ ਬੰਬ ਤੋਪਾਂ ਨਾਲ ਨਹੀਂ ਹੋਈਆਂ, ਚੱਲ ਇੱਕ ਵਾਰੀ ਹਾਸਿਆਂ ਨਾਲ ਹੀ ਕਰਕੇ ਵੇਖ ਲਈਏ ਕਿ ਨਾ।
ਹੂੰ ਹੂੰ ਹਾਂ ਹਾਂ ਬਿਲਕੁਲ। ਹੂੰ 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 ਅੱਛਾ, ਪਾਕਿਸਤਾਨ ਦੇ ਅ, ਪਾਕਿਸਤਾਨ Punjab ਤੋਂ ਬਹੁਤ ਵੱਡੇ ਸ਼ਾਇਰ ਹੋਏ ਨੇ, ਬਹੁਤ ਵੱਡਾ ਨਾਮ ਸੀ ਉਹਨਾਂ ਦਾ, Mushtaq Alam Goga.
ਗੋਗਾ ਮੇਰੇ ਉਸਤਾਦ ਜੀ।
ਤੁਸੀਂ ਹਾਂ, ਤੁਸੀਂ ਉਹਨਾਂ ਨਾਲ ਕਈ ਸ਼ੋਜ਼ ਵੀ ਕੀਤੇ ਨੇ। ਇੱਕ ਇੱਥੇ ਟੀਵੀ ਚੈਨਲ ਚੱਲਦਾ ਸੀ, ਸੋਹਣੀ ਧਰਤੀ ਟੀਵੀ।
ਲੋ ਜੀ ਭੈਣਾਂ ਭਰਾਵੋ, ਕੀ ਹਾਲ ਚਾਲ ਹੈ? ਠੀਕ ਠਾਕ, ਰਾਜ਼ੀ ਬਾਜ਼ੀ, ਖੁਸ਼ਬਾਸ਼ ਹੋ? ਮੈਂ ਤੁਹਾਡਾ ਆਪਣਾ ਮੇਜ਼ਬਾਨ Yasir Abbas Malangi.
ਤੁਸੀਂ ਉਸ ਉਸ ਸ਼ੋਅ ਬਾਰੇ ਸਪੈਸ਼ਲੀ ਦੱਸੋ ਜਿਹੜਾ ਤੁਸੀਂ Mushtaq Alam Goga ਹੋਰਾਂ ਨਾਲ ਕਰਦੇ ਸੀ।
ਗੋਗਾ ਗੋਗਾ ਜੀ, ਅੱਛਾ, ਗੋਗਾ ਜੀ ਨੇ, ਅੱਛਾ, ਮੈਂ ਗੋਗਾ ਜੀ ਦਾ ਬਿਲਕੁਲ ਗੰਢਾ ਬੰਦ ਸ਼ਾਗਿਰਦ ਹੋਇਆ, ਯਾਨੀ ਕਿ ਜਿਹੜਾ ਪੂਰੀ ਰਸਮ ਕਰਕੇ ਨਾ।
ਅੱਛਾ। ਹੂੰ ਹੂੰ
ਅੱਛਾ, ਔਰ ਮੰਡੀ ਢਾਬਾਂ ਤੋਂ ਉਹ ਉੱਥੇ ਉਹਨਾਂ ਨੇ ਨਾ, ਅੱਛਾ, ਉਹਨਾਂ ਦੀ ਖੂਬਸੂਰਤੀ ਇਹ ਸੀਗੀ ਕਿ ਉਹ ਆਪਣੇ ਪਿੰਡ ਦੇ ਵਿੱਚ ਜਦੋਂ ਮੁਸ਼ਾਇਰਾ ਹੁੰਦਾ ਸੀਗਾ ਤੇ ਉੱਥੇ ਉਹ ਕਹਿੰਦੇ ਸੀ ਕਿ ਮੇਰੇ ਸ਼ੇਰ Malangi ਤੂੰ ਪੜ੍ਹ।
ਅੱਛਾ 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 ਅੱਛਾ।
ਠੀਕ ਹੈ, ਯਾਨੀ ਕਿ ਇਹ ਚੀਜ਼ਾਂ ਜਿਹੜੀਆਂ ਇਹ ਉਹਨਾਂ ਦੀ ਮੁਹੱਬਤ ਸੀ ਮੇਰੇ ਨਾਲ ਨਾ, ਕਿ ਜਿਵੇਂ ਚੰਗਾ ਸੀ ਤੈਨੂੰ ਦਿਲ ਨਾ ਦਿੰਦੇ, ਦਿਲ ਦਿੱਤਾ ਸੀ ਫਿਰ ਢਿੱਲ ਨਾ ਦਿੰਦੇ, ਤੇਰੀ ਥਾਂ ਜੇ ਹੋਰ ਕੋਈ ਹੁੰਦਾ ਕਸਮੇ ਰੱਬ ਦੀ ਛਿੱਲ ਨਾ ਦਿੰਦੇ।
ਹੂੰ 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 ਦਿਲ ਨਾ ਦਿੰਦੇ, ਕਸਮੇ ਰੱਬ ਦੀ ਛਿੱਲ ਨਾ ਦਿੰਦੇ।
ਮੇਰੇ ਆਸ਼ਿਕ ਪੁੱਤਰ, ਕੀ ਹਾਲ ਨੇ?
ਇਹ ਅੰਕਲ, ਆਈ ਲਵ you. ਬਹੁਤ ਠੀਕ ਨੇ।
ਹਾਂ, ਸੁਭਾਨ ਅੱਲਾਹ, ਸੁਭਾਨ ਅੱਲਾਹ। ਯਾਨੀ ਕਿ ਆਈ ਲਵ you ਦੇ ਮੂੰਹ ਤੇ ਇੰਨਾ ਚੜਿਆ ਹੋਇਆ ਹੈ, ਮੈਨੂੰ ਵੀ ਆਈ ਲਵ you ਆ ਛੱਡਿਆ। ਇਹ ਹੈਲੋ ਹੈਲੋ ਨਹੀਂ ਆਂਦਾ, ਆਈ ਲਵ you. ਕੌਣ ਗੱਲ ਕਰ ਰਿਹਾ? ਹਲੋ, ਦੱਸੋ ਜੀ ਅੱਜ ਕੱਲ ਦੇ ਆਸ਼ਿਕਾਂ ਦਾ।
ਤੇ ਉਹ ਉਸਤਾਦ ਜੀ ਦੀ ਉਹ ਚੀਜ਼ਾਂ, ਫਿਰ ਉਸਤਾਦ ਜੀ ਦੀ ਮੁਹੱਬਤ, ਐਸਾ ਖੁਦਦਾਰ ਇਨਸਾਨ, ਐਸਾ ਵੱਡਾ ਇਨਸਾਨ ਕਿ ਮੇਰੀ ਕੋਸ਼ਿਸ਼ ਆ ਕਿ ਮੈਂ ਕਿਤੇ ਗੋਗਾ ਬਣਾ, ਔਰ ਮੈਂ ਉਸ ਕੋਸ਼ਿਸ਼ ਤੇ, ਔਰ ਮੇਰੀ ਹਮੇਸ਼ਾ ਉਸਤਾਦ ਜੀ ਕੋਲ ਇੱਕੋ ਹੀ ਰਹੀ ਹੈ ਕਿ ਉਸਤਾਦ ਜੀ ਮੈਨੂੰ ਬਾਜ਼ ਔਕਾਤ ਕਹਿੰਦੇ ਸੀ ਕਿ ਪੁੱਤਰ ਕੀ ਮੰਗ, ਕੀ ਮੰਗਣਾ?
ਹੂੰ ਹੂੰ ਹੂੰ
ਮੈਂ ਕਿਹਾ ਉਸਤਾਦ ਜੀ ਕਿਤੇ ਨਾ ਇੰਨੀ ਕੁ ਦੁਆ ਦੇ ਦਿਓ ਕਿ ਤੁਹਾਡੀ ਖੁਸ਼ਬੂ ਆਣੀ ਸ਼ੁਰੂ ਹੋ ਜਾਏ। ਔਰ ਉਹ ਇੰਤਹਾਈ ਸੰਜੀਦਾ ਇਨਸਾਨ, ਮਜ਼ਾਹ ਲਿਖਣਾ ਇੰਤਹਾਈ ਸੰਜੀਦਗੀ ਦਾ ਕੰਮ ਹੈ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਕਦੀ ਵੀ ਮਜ਼ਾ ਮਜ਼ਾਹੀਆ।
ਹੂੰ Comedy is a serious business ਇਹ ਕਿਹਾ ਜਾਂਦਾ ਹੈ।
ਯੈਸ,
Mushtaq Alam Goga ਹੋਰਾਂ ਦੀ ਕੁਝ ਹੋਰ ਸ਼ਾਇਰੀ ਸੁਣਾਉਣਾ ਚਾਹੋਗੇ?
ਬਿਲਕੁਲ। ਆ ਕੀ ਵਾਫਰ ਕੋਲ ਜੇ ਹੋਣ ਰੁਪਈਏ, ਸੱਜਣਾ ਨੂੰ ਲੈ ਮੁੱਲ ਹੀ ਲਈਏ।
ਆਹਾ। ਮੁੱਲ ਲਈਏ। ਹੂੰ
ਵਾਫਰ ਕੋਲ ਜੇ ਹੋਣ ਰੁਪਈਏ, ਸੱਜਣਾ ਨੂੰ ਲੈ ਮੁੱਲ ਹੀ ਲਈਏ, ਓਨਾ ਚਿਰ ਮੁਹੱਬਤ ਨਿਭਦੀ ਜਿੰਨਾ ਚਿਰ ਕੁਝ ਦਿੰਦੇ ਰਹੀਏ।
ਦਿੰਦੇ ਰਹੀਏ।
ਤੇ ਸਾਨੂੰ ਮੁਹੱਬਤ ਇੰਜ ਦੀ ਲੱਭੇ, ਸਾਨੂੰ ਮੁਹੱਬਤ ਇੰਜ ਦੀ ਲੱਭੇ, ਨਾ ਕੁਝ ਦੇਈਏ ਨਾ ਕੁਝ ਲਈਏ, ਤੇ ਬਚੀਏ ਬੁਰੀਆਂ ਨਜ਼ਰਾਂ ਕੋਲੋਂ।
ਹਾਂ, ਨਾ ਕੁਝ ਲਈਏ। ਹੂੰ ਹੂੰ
ਓਏ ਆ ਜਾ ਕਿਧਰੇ ਵੱਖਰਿਆਂ ਬਹੀਏ, ਆ ਮੁਹੱਬਤਾਂ ਵਿੱਚੋਂ ਲੱਭਦਾ ਕੁਝ ਨਹੀਂ, ਮੁਹੱਬਤ ਕਰਨੀ ਛੱਡ ਨਾ ਦੇਈਏ।
ਹਾਂ ਹਾਂ ਹਾਏ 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 ਹਾਏ।
ਤੇ ਲਿਹਾਜ਼ਾ ਗੋਗਾ ਜੀ ਦੀ ਜਿਹੜੀ ਉਹ ਖੂਬਸੂਰਤੀ, ਤੇ ਫਿਰ ਅਸੀਂ ਇਕੱਠੇ ਬੜੀ ਦੇਰ, ਕਿਉਂਕਿ ਇਹ ਸ਼ੋਅ ਦਾ ਜਿਹੜਾ ਪਾਣੀ 'ਚ ਮਧਾਣੀ ਸ਼ੋਅ ਸੀ ਮੇਰਾ, ਜਿਹਦੇ 'ਚ ਮੈਂ ਬਾਬੇ ਦਾ ਗੈਟਅਪ ਕਰਕੇ ਮੈਂ ਐਜ਼ ਐਂਕਰ ਹੁੰਦਾ ਸੀ।
ਹਾਂ, ਪਾਣੀ ਚ ਮਧਾਣੀ। ਹੂੰ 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 ਔਰ ਉਹਨਾਂ ਦੀ ਮੈਨੂੰ ਇੱਕ ਕਲਿੱਪ ਯਾਦ ਆ ਉਸੇ ਸ਼ੋਅ ਦਰਮਿਆਨ ਅ, ਉਹ ਕਾਫੀ ਇਮੋਸ਼ਨਲ ਕਲਿੱਪ ਸੀ, ਕਿਸੇ ਕੋਈ ਥਾਂ ਤੇ ਬੰਬ ਧਮਾਕਾ ਹੋਇਆ ਸੀ, ਬਾਲ ਉੱਥੇ ਗੁਜ਼ਰ ਗਏ, ਫੌਤ ਹੋਈਆਂ ਔਰਤਾਂ ਕਈ।
ਯੈਸ,
ਉਹ ਉਹ ਯਾਦ ਹੈ ਤੁਹਾਨੂੰ?
ਨਹੀਂ, ਮੈਨੂੰ ਪੂਰੀ ਯਾਦ ਨਹੀਂ ਕਹਿਣਾ। ਉਹ ਇਹ ਸੀਗੇ ਕਿ ਬਿਲਕੁਲ ਹੀ ਬਲਾਸਟ ਹੋਇਆ ਸੀ ਪਾਕਿਸਤਾਨ, ਹਾਂ ਉਹ ਅੱਛਾ
ਕਿਤੇ ਬਲਾਸਟ ਹੋਇਆ ਸੀ, ਉਸ ਤੋਂ ਬਾਅਦ ਦੇ ਉਸ ਤੋਂ ਬਾਅਦ ਦੇ ਜਿਹੜੇ ਪੋਸਟ ਬਲਾਸਟ ਐਕਸਪੀਰੀਅੰਸ ਸੀ, ਉਹਨਾਂ ਨੇ ਆਪਣੀ ਉਸ ਸ਼ਾਇਰੀ ਦੇ ਵਿੱਚ ਬਿਆਨ ਕੀਤਾ ਸੀ।
ਅਸੀਂ ਔਰ ਅਸੀਂ ਇਹ ਡਰਦੇ ਹਾਂ ਕਲਿੱਪ ਇਹ ਨਾ, ਇਹ ਹਾਲਾਂਕਿ ਸਾਡਾ ਸ਼ੋਅ ਦਾ ਪੈਟਰਨ ਮਜ਼ਾਹੀਆ ਸੀਗਾ, ਲੇਕਿਨ ਸਾਡੇ ਕੋਲ ਇੱਕ ਕਲਿੱਪ ਨਾ ਸੰਜੀਦਗੀ ਚ ਹੋ ਗਿਆ।
ਹਾਂ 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 ਹਾਂ।
ਅੱਛਾ, ਉਹਦੀ ਵਜ੍ਹਾ ਤੋਂ ਉਸ ਵਕਤ ਉਸ ਦੌਰ ਦੇ ਵਿੱਚ ਸੀਗੇ ਕਮਰ ਜ਼ਮਾਨ ਅਵਾਨ ਸੀਗੇ ਆਪਣਾ ਕਿ ਨਾ, ਉਹਨਾਂ ਨੇ ਮੈਨੂੰ ਕਾਲ ਕੀਤੀ ਬੜੀ ਲੱਭ ਕੇ ਆਖਿਆ, ਮੈਂ ਆਖਿਆ ਅੱਲਾ ਖੈਰ ਕਿਤੇ ਚਵਲਾਂ ਮਾਰਤੀ ਹੋਈ Malangi ਨੇ ਉਹ, ਲੇਕਿਨ ਜਦੋਂ ਕਾਲ ਕੀਤੀ ਤੇ ਉਹਨਾਂ ਨੇ ਸਾਨੂੰ ਅਵਾਰਡ ਦਿੱਤਾ, ਮੈਨੂੰ ਵੀ, ਗੋਗਾ ਸਾਹਿਬ ਨੇ, ਇਸ ਨਜ਼ਮ ਤੇ ਖਾਸ ਤੌਰ ਤੇ।
ਅੱਛਾ।
ਬੀਬੀ ਨਾ ਝਿੜਕੋ, ਨਾ ਮਾਰੋ ਦਾਬਾ।
ਵਾਹ ਵਾਹ।
ਇਹ ਕੋਈ ਪਰਸੋਂ ਚੌਥ ਦੀ ਗੱਲ ਏ, ਵੱਡੇ ਸਦਮੇ ਬਹੁਤ ਦੀ ਗੱਲ ਏ।
ਆਹਾ। ਆਏ ਹਾਏ।
ਲਾਹੌਰ ਦੇ ਵਿੱਚ ਨਹੀਂ ਉਹ ਇਲਾਕਾ ਜਿੱਥੇ ਹੋਇਆ ਬੰਬ ਧਮਾਕਾ, ਉੱਥੇ ਇਹਦਾ ਮਰ ਗਿਆ ਅੱਬਾ, ਜਿਸਮ ਦਾ ਕੋਈ ਨਹੀਂ ਹਿੱਸਾ ਲੱਭਾ।
ਆਹਾ। ਹੂੰ।
ਮਾਪਿਆਂ ਦੀ ਬੜੀ ਲਾਡਲੀ ਧੀ ਏ, ਉਹ ਪਿਓ ਦੇ ਬਾਝ ਨਾ ਲੱਗਦਾ ਜੀ ਏ।
ਆਏ
ਕੱਲ ਪਰਸੋਂ ਦੀ ਇਹ ਘੁੰਮਦੀ ਪਈ ਏ, ਹਰ ਇੱਕ ਨੂੰ ਇਹ ਪੁੱਛਣ ਡਈ ਏ, ਸਭ ਨੂੰ ਕਹਿੰਦੀ ਚਾਚਾ ਤਾਇਆ ਮੇਰਾ ਪਾਪਾ ਕਿਉਂ ਨਹੀਂ ਆਇਆ?
ਆਏ, ਕਿਉਂ ਨਹੀਂ ਆਇਆ? ਆਏ
ਅਸੀਂ ਸੁਣੀ ਉਹ ਦਰਦ ਕਹਾਣੀ, ਅਸੀਂ ਤੇ ਹੋ ਗਏ ਪਾਣੀਓ ਪਾਣੀ।
ਪਾਣੀਓ ਪਾਣੀ।
ਮੇਰੀ ਗੁੱਡੋ ਮੈਨੂੰ ਕਹਿੰਦੀ, ਪਾਪਾ ਇਹਨੂੰ ਮੇਰੀ ਦੇ ਦੇ ਮਹਿੰਦੀ।
ਆਏ ਹਾਏ।
ਮੇਰਾ ਨਿੱਕਾ ਗੁੱਡੂ ਕਹਿੰਦਾ, ਮੈਂ ਵੀ ਨਹੀਂ ਖਿਡੌਣੇ ਲੈਂਦਾ।
ਖਿਡੌਣੇ ਲੈਂਦਾ।
ਛੇਤੀ ਨਾਲ ਮੇਰੇ ਪੁੱਤਰ ਵੱਡੇ ਜੇਬ ਚੋਂ ਕੁਝ ਰੁਪਈਏ ਕੱਢੇ, ਮੈਂ ਵੀ ਸੀ ਕੁਝ ਕੋਲੋਂ ਪਾਏ, ਉਸ ਕੁੜੀ ਨੂੰ ਦੇਣਾ ਚਾਹੇ।
ਆ ਆਏ ਆਏ ਹਾਏ।
ਅੱਗੋਂ ਤੋਤਲੀ ਜ਼ਬਾਨ ਨਾਲ ਸਾਨੂੰ ਕਹਿੰਦੀ, ਕੀ ਕਰਨੇ ਮੈਂ ਪੈਸੇ ਮਹਿੰਦੀ, ਪਾਪਾ ਪੈਸੇ ਲੈਣ ਗਿਆ ਏ, ਕਿਹੜਾ ਉੱਥੇ ਰਹਿਣ ਗਿਆ ਏ, ਸ਼ਾਮੀ ਉਹਨੇ ਆ ਜਾਣਾ ਏ।
ਲੈਣ ਗਿਆ ਆਏ ਹਾਏ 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 ਹਾਏ।
ਸੁਨੀਲ, ਮਜ਼ਾਕ ਤੋਂ ਰਿਲੇਟਡ ਗੱਲ ਕਰ, ਅਸੀਂ ਮਜ਼ਾ ਅਸੀਂ ਹੱਸਣਾ ਹੱਸਾਂਗੇ ਨਹੀਂ ਨਾ, ਸਾਡੇ ਅੰਦਰ ਚੀਜ਼ਾਂ ਨਹੀਂ ਹੋਣਗੀਆਂ।
ਹੂੰ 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 ਹੂੰ
ਅਸੀਂ ਆਲਰੇਡੀ ਸਟ੍ਰੈਸ 'ਚ ਇੰਨਾ ਫਸੇ ਆ ਮੁਲਕ ਦੀਆਂ, ਹਰ ਜਿੱਥੇ ਮਰਜ਼ੀ Punjabi ਜਿੱਥੇ ਵਸਣ ਡਿਆ
ਬਿਲਕੁਲ, ਹਰ ਇੱਕ, ਹਾਂ ਹਾਂ, ਨਹੀਂ ਨਹੀਂ, ਕੋਈ ਵੀ ਹੋਏ, I think ਉਹ ਸਮੱਸਿਆਵਾਂ, ਮਹਿੰਗਾਈ ਔਰ ਇਹ ਸਭ ਚੀਜ਼ਾਂ ਸ- ਹਰ ਇੱਕ ਦੀ ਜ਼ਿੰਦਗੀ 'ਚ ਕੁਛ ਨਾ ਕੁਛ ਤਾਂ ਮੁਸ਼ਕਲਾਂ ਹੈ, ਪਰ ਉਹ ਚਾਹੁੰਦਾ ਕਿ ਥੋੜਾ ਜਿਹਾ ਟਾਈਮ ਮੈਨੂੰ ਇਸ ਤਰ੍ਹਾਂ ਦਾ ਮਿਲੇ ਹੱਸਣਾ।
ਹਰ ਪਾਸੇ ਆ। ਯੈਸ ਯੈਸ, ਮੈਨੂੰ ਹੱਸਣਾ ਚਾਹੀਦਾ, ਮੈਨੂੰ ਇੱਕ ਵਾਰੀ ਆ ਕੇ।
ਹਾਂ।
ਇੱਕ ਮੇਰੀ ਇੱਕ ਨਵੀਂ ਚੀਜ਼ ਹੈ ਵਿਆਹ ਤੇ ਕਿ ਵਿਆਹ ਤੋਂ ਪਹਿਲਾਂ ਬੰਦਾ ਕੀ ਕਰਦਾ ਹੈ?
ਅੱਛਾ।
ਵਿਆਹ ਤੋਂ ਪਹਿਲਾਂ ਬੰਦਾ ਕੀ ਕਰਦਾ ਹੈ? ਉਹ ਕਰਦਾ ਹੈ ਜੋ ਉਹਦਾ ਜੀ ਕਰਦਾ ਹੈ।
ਆਏ ਆਏ ਆਏ।
ਉਹ ਕਰਦਾ ਹੈ ਜੋ ਉਹਦਾ ਜੀ ਕਰਦਾ ਹੈ।
ਜੋ
ਔਰ ਵੇਲਿਆ ਤੂੰ ਤੇ ਮੇਰੇ ਨਾਲ ਇੰਜ ਕੀਤੀ, ਵੇਲਿਆ ਤੂੰ ਤੇ ਮੇਰੇ ਨਾਲ ਇੰਜ ਕੀਤੀ, ਜਿਵੇਂ ਕੱਲੀ ਸਵਾਰੀ ਨਾਲ ਚਿੰਗ ਚੀ ਕਰਦਾ ਹੈ।
ਆਏ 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 ਆਏ।
ਹਾਂ, ਸਾਡੇ ਇੱਥੇ ਚਿੰਗ ਚੀ ਰਕਸ਼ਾ ਹੁੰਦਾ ਹੈ, ਸਕੂਟਰ ਵਾਲਾ, ਤੂੰ ਬੜਾ ਜ਼ਲੀਲ ਕਰਦਾ ਹੈ ਬੰਦੇ ਨੂੰ ਨਾ ਕਿਦਾ।
ਰਿਕਸ਼ਾ, ਰਿਕਸ਼ਾ, ਹਾਂ ਹਾਂ। ਅੱਛਾ।
ਤੇ ਲਿਹਾਜ਼ਾ ਕਹਿਣ ਦਾ ਮਕਸਦ ਕੀ ਕਿ ਅਸੀਂ ਜਿੰਨੇ ਵੀ ਸਾਡੇ ਲੋਕ ਜਿਹੜੇ ਅਸੀਂ ਹੱਸਣਾ ਚਾਹੁੰਦੇ ਆ, ਪਰ ਲੇਕਿਨ ਸਾਨੂੰ ਅਸੀਂ ਹੱਸਣ ਰੋਕ ਲੈਂਦੇ ਹਾਂ, ਅਸੀਂ ਹਾਸਾ ਰੋਕ ਲੈਂਦੇ ਹਾਂ। ਹੋਏ ਹੋਇਆ ਬੜੀ ਵੱਡੀ ਗੱਲ ਆ ਕਿ ਨਾ ਹਾਸਾ ਰੋਕਣਾ ਚਾਹੀਦਾ।
ਹੂੰ ਹੂੰ ਹੂੰ
ਇੱਕ ਵਾਰੀ ਤੁਹਾਡੇ ਤੇ ਲਾਫਟਰ ਜਿਹੜੀ ਥੈਰੇਪੀ ਆ, ਇਹ ਹੋਣੀ ਚਾਹੀਦੀ, ਉਹ ਬਹੁਤ ਜ਼ਰੂਰੀ ਹੈ, ਤੁਹਾਨੂੰ ਖੁੱਲ ਕੇ ਹੱਸਣਾ ਚਾਹੀਦਾ।
ਹੂੰ ਉਹ ਜ਼ਰੂਰੀ ਹੈ, ਉਹ ਜ਼ਰੂਰੀ। ਹੂੰ ਹੂੰ
ਇੱਕ ਚੀਜ਼ ਹੋਰ ਮੈਂ ਸੁਨੀਲ, ਕਿਉਂਕਿ ਮੈਂ ਚਾਹ ਰਿਹਾ ਸ਼ਾਇਰੀ ਸੁਣਾ ਦੇਵਾਂ ਕਿ ਇੱਕ ਟਾਈਮ 'ਚ ਪੱਚੀ ਪਿਆਰ, ਇੱਕ ਟਾਈਮ 'ਚ ਪੱਚੀ ਪਿਆਰ ਹੈ ਨਹੀਂ ਯਾਰ।
ਬਸ ਬਸ ਬਸ, ਆਪਾਂ ਫਾਈਨਲ ਕਰਦੇ ਹਾਂ। ਹੂੰ ਅੱਛਾ।
ਇੱਕ ਟਾਈਮ 'ਚ ਪੱਚੀ ਪਿਆਰ ਹੈ ਨਹੀਂ ਯਾਰ, ਇੱਕ ਉਹਨੇ ਦਿਲ ਦਾ ਕੌਡੀ ਮੁੱਲ ਪਾਇਆ, ਉਤੋਂ ਉਹ ਵੀ ਕਰ ਗਿਆ ਉਧਾਰ ਨਹੀਂ ਯਾਰ।
ਹੈ ਨਹੀਂ ਹੈ। ਹੂੰ ਉਧਾਰ ਨਹੀਂ ਯਾਰ।
ਔਰ ਆਏ ਔਰ ਪਹਿਲੇ ਕਰੋਨਾ ਨਹੀਂ ਮਿਲਣ ਦਿੱਤਾ, ਉੱਤੋਂ ਆ ਗਿਆ ਹਫਤਾ ਇਤਵਾਰ ਨਹੀਂ ਯਾਰ।
ਹਾਂ, ਵਾਹ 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 ਵਾਹ। ਹੂੰ
ਜਿਹਦੇ ਹਿਜਰ ਚ ਸਾਡੀਆਂ ਸ਼ੇਵਾਂ ਵਧੀਆਂ ਰਹਿੰਦੀਆਂ ਨੇ, ਹਾਂ, ਉਹ ਤੇ ਅੱਜ ਵੀ ਖੁਸ਼ ਹੈ ਆਪਣੇ ਘਰ ਨਹੀਂ ਯਾਰ।
ਹੂੰ ਹੂੰ ਦਾੜੀਆਂ। ਹੂੰ ਹਾਂ, ਨਹੀਂ ਯਾਰ।
ਤੇ ਤੰਗ ਗਲੀਆਂ 'ਚ ਮੁਹੱਬਤ ਲੱਭਦੀ ਫਿਰਦੀ ਏ, ਤੰਗ ਗਲੀਆਂ 'ਚ ਮੁਹੱਬਤ ਲੱਭਦੀ ਫਿਰਦੀ ਏ, Malangi ਸਾਡਾ ਛੱਡ ਕੇ ਮੇਨ ਬਾਜ਼ਾਰ ਨਹੀਂ ਯਾਰ, Malangi ਸਾਡਾ ਛੱਡ ਕੇ।
ਹੂੰ ਮੁਹੱਬਤ ਲੱਭਦੀ ਫਿਰਦੀ ਏ। ਆਏ ਆਏ ਆਏ।
ਔਰ ਮੈਨੂੰ ਜਿਉਂਦੇ ਜੀ ਮਾਰਨ ਵਾਲੀਏ, ਸ਼ਾਲਾ ਤੇਰਾ ਭੱਠਾ ਬਹਿ ਜਾਏ।
ਹਾਂ, ਭੱਠਾ ਬਹਿ ਜੇ, ਵਾਹ।
ਮੈਨੂੰ ਜਿਉਂਦੇ ਜੀ ਮਾਰਨ ਵਾਲੀਏ, ਸ਼ਾਲਾ ਤੇਰਾ ਭੱਠਾ ਬਹਿ ਜਾਏ, ਜਿਹਦੇ ਪਿੱਛੇ ਤੂੰ ਮੈਨੂੰ ਛੱਡਿਆ ਉਹ ਤੈਨੂੰ ਭੈਣ ਕਹਿ ਜਾਏ।
ਹਾਂ, ਹੂੰ ਉਹ ਤੁਹਾਡੀ ਭਲੀ ਹੋ ਜਾਏ। ਓ ਹੋ ਹੋ ਹੋ।
ਯਾਨੀ ਕਿ ਅਸੀਂ ਹੋਰ ਕੀ ਕਹਿ ਸਕਦੇ ਹਾਂ, ਮੇਰੀਆਂ ਤੇ ਦੁਆਵਾਂ ਨੇ ਆਖਣਾ ਮੁਹੱਬਤ
ਚਲੋ, ਇਹ ਮੁਹੱਬਤ ਦੀ ਸਾਂਝ, ਅਮਨ ਦੀ ਸਾਂਝ ਇਸੇ ਤਰ੍ਹਾਂ ਜਾਰੀ ਰਹੇ।
ਸਰ
ਤੁਸੀਂ ਉੱਧਰ ਆਓ, ਅਸੀਂ ਇੱਧਰ ਆਈਏ, ਮੁਲਾਕਾਤਾਂ ਹੁੰਦੀਆਂ ਰਹਿਣ, ਇਕੱਠੇ ਚਾਵਾਂ ਪੀਏ, ਖਾਣੇ ਖਾਈਏ ਤੇ ਇਸੇ ਮੈਸੇਜ ਦੇ ਨਾਲ।
ਦੀਆਂ ਰਹਿਣਾ ਆਖਣਾ। ਆਏ ਹਾਏ, ਯਾਨੀ ਕਿ ਤੁਸੀਂ ਇਹ ਸਾਡੇ ਕੋਲ ਆਓ ਤੇ ਸਾਨੂੰ ਆਲੂਆਂ ਦੇ ਪਰਾਠੇ ਖਵਾਈਏ ਔਰ ਅਸੀਂ ਉੱਥੇ ਜੇ ਸਾਨੂੰ ਇਹ ਪਨੀਰ ਦੇ ਨਾਲ ਆ ਕਹਿਣਾ ਆਇਆ, ਯਾਨੀ ਕਿ ਇਹ ਜਿਹੜੀ ਮੁਹੱਬਤਾਂ ਜਿਹੜੀਆਂ ਨਾ ਆਇਆ
ਆਏ ਹਾਏ ਹਾਏ ਆਏ ਹਾਏ ਹਾਏ, ਬਿਲਕੁਲ ਬਿਲਕੁਲ ਬਿਲਕੁਲ। ਐ ਇਹੀ ਇਹੀ ਮੁਹੱਬਤਾਂ ਚਾਹੀਦੀਆਂ। ਸੋ ਇਸ ਤਰ੍ਹਾਂ ਦੀਆਂ ਮੁਹੱਬਤਾਂ ਬਣਨ ਔਰ ਇਸੇ ਉਮੀਦ ਦੇ ਨਾਲ ਬਹੁਤ ਸ਼ੁਕਰੀਆ ਤੁਸੀਂ ਆਏ, ਬਹੁਤ ਸ਼ੁਕਰੀਆ।
ਬਣਨ ਚਾਹੀਦੀਆਂ ਆਖਣਾ। ਔਰ ਸਰ ਲਵ you, ਬਹੁਤ ਮਿਹਰਬਾਨੀ ਸਰ, ਤੁਹਾਡਾ ਸ਼ੁਕਰੀਆ ਸਰ।
ਹੂੰ
ਮੈਂ Sunil Kataria ਦਾ ਬੜਾ ਸ਼ੁਕਰੀਆ, ਅੱਲਾ ਦੀ ਕਸਮ ਸਨ ਇਹ ਸਾਡੇ ਇਸ ਧਰਤੀ ਦੇ ਨੇ ਪੈਰ ਪਾਇਆ ਬੜੇ ਚਿਰਾਂ ਬਾਅਦ, ਅੱਲਾ ਦੀ, ਔਰ ਰੱਬ ਤੈਨੂੰ ਆ ਕੇ ਸਾਲ ਵਿੱਚ ਚਾਰ ਚਾਰ ਵਾਰੀ ਲਿਆਵੇ।
ਆ ਹੂੰ ਹੂੰ
ਹਾਂ
ਹੂੰ ਬੜੇ ਚਿਰਾਂ ਬਾਅਦ ਨਹੀਂ, ਪਹਿਲੀ ਵਾਰੀ ਪਾਇਆ। ਔਰ ਇਹ ਤੁਸੀਂ ਇੰਟਰਵਿਊ ਸਾਡੀ ਦੇਖ ਰਹੇ ਹੋ ਮੇਰੇ ਖੁਦ ਦੇ ਚੈਨਲ ਤੇ, Sunil Kataria ਤੇ, ਫੇਸਬੁੱਕ, ਇੰਸਟਾਗ੍ਰਾਮ, ਯੂਟਿਊਬ ਸਭ ਜਗ੍ਹਾ ਤੁਸੀਂ ਸਾਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ, ਇਸ ਇੰਟਰਵਿਊ ਨੂੰ ਸ਼ੇਅਰ ਕਰੋ ਔਰ Malangi ਦੀਆਂ ਜੁਗਤਾਂ ਤੇ ਸ਼ਾਇਰੀ ਨੂੰ ਪਸੰਦ ਕਰਦੇ ਹੋ ਜਿੰਨਾ, ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸਣਾ ਹੈ ਔਰ Yasir Abbas Malangi ਨੂੰ ਤੁਸੀਂ ਸਿੱਧਾ ਡੀਐਮ ਵੀ ਕਰ ਸਕਦੇ ਹੋ।
ਸਰ, ਸਰ ਮੈਂ ਬਿਲਕੁਲ ਜੀ, ਵਸਦੇ ਰਹੋ, ਸਲਾਮਤ ਰਹੋ।
ਕੁਝ ਕਹਿਣਾ ਚਾਹੋਗੇ?
ਔਰ ਬਹੁਤ ਬਹੁਤ ਸ਼ੁਕਰੀਆ ਸੁਨੀਲ ਦਾ ਯਾਰ, ਜਿਹਨੇ ਮੈਨੂੰ ਉਸ Punjab ਦੇ ਉਹਨਾਂ ਭੈਣਾਂ ਭਰਾਵਾਂ ਨਾਲ ਮਿਲਾਤਾ ਕਿ ਜਿਨ੍ਹਾਂ ਦਾ ਮੈਂ ਸੋਚ ਵੀ ਨਹੀਂ ਸਕਦਾ ਸੀ। ਜਿਉਂਦੇ ਰਹੋ, ਮਾਲਕ ਸਲਾਮਤੀਆਂ ਦੇਵੇ, ਇੱਜ਼ਤ ਦੇਵੇ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
Thank you sir.